ਕੱਟੇ ਦਾ ਕੰਪਲੈਕਸ ਜਿਹੜਾ ਕੁਝ ਹੋਰ ਕਿਤੇ ਵੀ ਆ ਗਿਆ ਲਾ ਦੇ ਨਾ ਸਭ ਤੋਂ ਪਹਿਲਾਂ ਬਿਜਲੀ ਦੇ ਤਾਰਾ ਬੋਲ ਦੇ ਸਾਡੇ ਬਾਈਟ ਦੇ ਲਾਸਟ ਟਾਈਮ ਮੈਨੇਜਮੈਂਟ ਦੇ ਫੰਡ ਚੁਣ ਲੈ ਗਿਆ ਸਾਰੀਆਂ ਚੀਜ਼ਾਂ ਇਹ ਸਭ ਤੋਂ ਮੁੱਢਲਾ ਮਟਰ ਤੋਂ ਕੰਮ ਕਰਦਾ ਉਹ ਵੀ ਜਦੋਂ ਕਰੇ ਫਾਈਨਲ ਉਹ ਦੇਖਣ ਲਈ ਜਿਹੜੀ ਮੀਟਿੰਗ ਆਉਂਦੀ ਹੈ ਜਦੋਂ ਫਾਈਨਲ ਹੂੰ ਇਹਦਰ ਇਹ ਜਿੱਦ ਤਿੰਨ ਚਾਰ ਉਹ ਇਹਦੇ ਸਾਰੇ ਆਪਾਂ ਜਨਰੇਟਰ ਚਲਾ ਦਾਂ ਏਸੀ ਪਾਵਰ ਦੋ ਵੀ ਅਮੋਰ ওভারਸ ਸਿੰਗਲ ਫੇਸ ਜੇ ਮੈਂ ਉਹਨੂੰ ਫੇਸ ਦੂੰਗਾ ਇਧਰ ਹੋ ਗਏ ਜੇ ਆਪਾਂ ਕਰ ਦਿੰਗੇ ਜੇ ਇੱਕ ਪਾਸੇ ਕਰਨਾ ਹੈ 1 ਬਜੇ ਹੋ ਜਾ ਫਰੰਟ ਲਾਈਨ ਮੈਂ ਤਾਂ ਸਿੰਗਲ ਪੇਸ ਤਾਂ ਵੀ ਹੈ ਇਹ ਤਾਂ ਉਹ ਜਿਹੜਾ ਇਹ ਪਾਰਟੀਕੂਲਰ ਰੈਂਡਲ ਦੇ ਆਪਾਂ ਇਹਨੂੰ ਬਾਰੇ ਯੂਟਿਲਾਈਜ਼ ਕਰਦੇ ਹਾਂ ਬਹੁਤ ਵਧੀਆ ਕਿ ਨਹੀਂ ਹੈ ਇਸ ਕਰੇ 4 ਮਿੰਟ ਚ ਚਲੋ ਸਲੇਸਰਾ ਸੁਣ ਤੁਸੀਂ ਕੀ ਜੀ ਬਹੁਤ ਅੱਛਾ ਹੈ ਪਲੀਜ਼ ਕਰ ਦਿਓ ਇਸ ਦੇ ਸਬੰਧ ਸੋ ਲਾਈਫ ਪ੍ਰੋਟੈਕਟ ਇਟ ਮੈਡਸੋ ਲਾਈਫ ਪ੍ਰੋਟੈਕਟ ਟੂ ਬੇਸਿਕਲੀ ਇਨ ਕੇਸ ਆਫ ਕੋਈ ਵੀ ਬਿਲਡਿੰਗ ਕੋਲਾਪਸ ਹੁੰਦੀ ਹੈ ਸਭ ਤੋਂ ਜਿਆਦਾ ਸੋ ਉਸ ਦੇ ਵਿੱਚ ਇਹ ਲਾਈਫ ਡਿਟੈਕਟ ਕੋਲ ਦੇ 6 6 ਸੈਂਸਰ ਜਿਹੜੇ ਪਰਟੀਕਲ ਜਿਹੜੇ ਡਾਟਾ ਜੀਵਦਾ ਅਗਰ ਨੀਚੇ ਕੋਈ ਵੀ ਦੱਬਿਆ ਹੋਇਆ ਹੈ ਉਸ ਨੂੰ ਆਪਾਂ ਸੇਵ ਕਰਨਾ ਤਾਂ ਕੋਈ ਵੀ ਆਵਾਜ਼ ਲਗਾਏਗਾ ਜਾਂ ਕੁਝ ਵੀ ਸੈਂਸ ਕਰੇਗਾ ਉਹ ਪਰਟੀਕਲਰ ਸੈਂਸਰ ਦੇ ਉੱਪਰ ਆਪਨ ਪਰਟੀਕਲਰ ਏਰੀਆ ਡੈਂਟੀਫਾਈ ਹੋ ਜਾਏਗਾ ਪਰਟੀਕਲਰ ਏਰੀਆ ਡੈਂਟੀਫਾਈ ਹੋਣ ਦੇ ਬਾਅਦ ਸਰ ਆਪਣੇ ਕੋਲੇ ਸਰਚ ਕੈਮਰਾ ਆਏਗਾ ਆਪਾਂ ਸਰਚ ਕੈਮਰਾ ਦੇ ਵਿਦਿਓ ਮੋਨੀਟਰ ਉਸ ਪਰਟੀਕਲਰ 126 ਡਿਗਰੀ ਰੋਟیشنل ਅਸ ਹੈ ਲੈਫਟ ਐਂਡ ਰਾਈਟ ਦੋਨੋਂ ਬੋਸ ਹੈ ਸੋ ਪਰਟੀਕਲਰ ਆਪਾਂ ਏਰੀਆ ਨੂੰ ਡੈਂਟੀਫਾਈ ਕਰਕੇ ਉਸ ਵਿਕਟਮ ਦੇ ਬਾਰੇ ਆਪਾਂ ਜਾਣ ਸਕਦੇ ਹ ਕਿੰਨੇ ਹੈਗੇ ਨੇ ਸੋ ਉਸ ਏਰੀਆ ਨੂੰ ਕਲੀਅਰ ਕਰਕੇ ਵਿਦ ਦਾ ਹੈਲਪ ਆਫ ਕੰਬੀ ਟੂਲ ਅਸੀਂ ਉਸ ਨੂੰ ਲਿਫਟ ਕਰ ਸਕਦੇ ਹਾਂ ਇਨ ਕੇਸ ਆਫ ਅਰਥਕੁਇਕ ਇਨ ਕੇਸ ਆਫ ਐਕਸਪਲੋਜਨ ਜਦ ਵੀ ਹੋਰ ਦੀ ਸਿਚੁਏਸ਼ਨ ਹੋਈ ਤਾਂ ਇਸ ਲਈ ਬਹਿ ਬਰੀ ਸੋ ਆਲ ਦਾ ਫਾਇਰ ਸਰਵਿਸਿਸ ਸਾਰੀਆਂ ਨੂੰ ਯੂਜ਼ ਕਰਦੇ ਹਾਂ ਵਰਲਡ ਵਾਈਡ ਇਸ ਇਜ਼ ਮੇਡ ਇਨ ਯੂਐਸ ਪ੍ਰੋਡਕਟ ਸੋ ਸਟੈਂਡਿੰਗ ਕਿੰਨੇ ਨੇ ਆਪਣੇ ਕੋਲੇ 6 ਦਾ 6 ਲੈ ਸਰ 6 ਸਿਕਸ ਲੈ ਸਰ ਇਹ ਵਾਲੇ ਜਨਰਲ ਸਭ ਲਈ ਸਰ ਅਮਰ ਜੀ ਸਟ੍ਰਕਚਰ ਲੇਅਰ ਫੈਸਟੂ ਹੈ ਬੀਏ ਸਟਪਾਉ ਕੇ ਇਹਨੂੰ ਉੱਪਰ ਦੀ ਪੋਜ਼ੀਸ਼ਨ ਤੋਂ ਸਾਰੀ ਤੋਂ ਆਪਦੇ ਨੇੜੇ ਜਾ ਸਕਦੇ ਆ 800 ਟੈਂਪਰੇਚਰ ਦੇ ਨੇੜੇ ਜਿੰਨੀ ਤੀਸ ਕੰਦੀਸ ਕੁਰਨਾ ਜਿਵੇਂ ਕੋਈ ਕਿਸਮਾ ਬੱਲਗੀ ਹੋਈ ਉਹਨੂੰ ਕੰਪਰੈਸ ਉਹਨੂੰ ਕੱਟ ਸਕਦੇ ਆ ਅਗਰ ਕੰਕਰੀਟ ਹੈ ਯਾਰਾ ਤੱਕ ਸਿੱਗੇ ਰੈਸਕਿਊ ਕਰਨਾ ਰੇਟਿੰਗ ਪਲੇਟਸ ਹੋ ਜਾਂਦੀਆਂ ਡੈਕਟਰ ਵਗੈਰਾ ਜਦ ਤੱਕ ਕੱਟਰ ਨੇ ਸਾਰੇ ਹਾਂ ਸਾਰੇ ਕੱਟੋ ਸਰ ਚੇਨ ਤੋਂ ਅਗੇ ਜਿਹੜੇ ਵੱਡੇ ਪੇੜ गिर ਜਾਂਦੇ ਨੇ ਉਹਨਾਂ ਨੂੰ ਕੱਟਣ ਲਈ ਹੋਊਗਾ ਇਹ ਕਿਰੋਸਤਾ ਬਲੌਕ ਹੋ ਜਾਂਦਾ ਸਰ ਹਾਂ ਸਮਝੋ ਇਹ ਡਾਇਮੰਡ ਚੇਨਸ ਹੋਏ ਨੇ ਜਿਹਦੇ ਵੱਡੇ ਅਕਸਰ ਦੇ ਸਨਾਪ ਹੁੰਦੇ ਨੇ ਉਹਨਾਂ ਨੂੰ ਕੱਟਣ ਦਾ ਤਰੀਕਾ ਹੁੰਦਾ ਹੈ ਕੋਲ ਟ੍ਰੇਕ ਦਾ ਲੈ ਲੋ ਇਹ ਜਿਹੜਾ 800 300 ਹੈ ਜਿਹੜਾ ਅਗਰੋਂ ਪਾਈਪ ਕਟਰ ਨੂੰ ਹੁੰਦਾ ਹੈ ਬਹੁਤ ਕਟਿੰਗ ਵੀ ਹੁੰਦੀ ਹੈ ਮਾਜ਼ਰ ਚੋਡੀ ਕਟਿੰਗ ਚਾਈਨ ਵਾਲੀ ਹੁੰਦੀ ਹੈ ਬਾਸਮੈਂਟ ਵਾਲਾ ਸਰ ਬੇਸਮੈਂਟ ਜੇ ਜਦੋਂ ਅੱਗ ਲੱਗਦੀ ਧੂੰਆਂ ਭਰ ਜਾਂਦਾ ਜਿਆਦਾ

डेमोनेशन हमारा सर दीवार वगैरह तोड़ने के लिए बिल्डिंग ये कॉर्डलेस रिशीटपूल सा है सर बैटरी रिकेटेड यहाँ पे डिफरेंट डिफरेंट प्लेट लगा लेते हैं बोर्ड का मेटल का ये कॉर्डलेस बिल्डिंग क्लैप्स हो जाती है फ्लैप उठाने के लिए सोरिंग वगैरह वुड का बना है उसको कटिंग करने प्रें के लिए या दरवाजा काटने के लिए मल्टी ड्रिट से ये सर हमारा स्पाइन बोर्ड है जो आपका एक्सरे कंपैटिबल है आपको इसमें आपका पेशेंट लेटा हुआ है ये नहीं कि उसको डाल के दूसरे स्ट्रेचर में डालना है एक्सरे मशीन में लेकर के जाना है आप किसी किसी को लगते हैं एक्सरे ਇਹ ਦਿੱਤ ਜੇਸ ਉਸ ਦੇ ਅੱਗੇ ਜਿਸ ਤਰ੍ਹਾਂ ਕੋਈ ਬਿਲਡਿੰਗ ਦੇ ਵਿੱਚ ਕੋਈ ਕੋਲਾਪਸ ਹੋ ਜਾਂਦਾ ਹੈ ਉਹਨੂੰ ਕੋੜਾ ਹਾਂ ਕਰਦੇ ਕਿਉਂਕਿ ਕੈਪਰਿਕਸ਼ਨ ਸ਼ੁਰੂ ਹੋ ਜਾਂਦਾ ਬਹੁਤ ਹਾਈ ਕਵਲ ਦਾ ਕੈਪਰਿਕਸ਼ਨ ਤੇ ਕੈਪਰਿਕਸ਼ਨ ਤਾਂ ਬਲੈਂਕਟ ਫਾਇਰ ਬਲੈਂਕਟ ਨੂੰ ਯੂਜ਼ ਇਸ ਤਰ੍ਹਾਂ ਕੋਈ ਚਾਦਾ ਸ਼ੀਟ ਸਾਲਵੇਜ ਸ਼ੀਟ ਨੂੰ ਹੋਈ ਪਗ ਲੱਗਦੀ ਹੈ ਉਹਦੇ ਉੱਪਰ ਪਾ ਦੇਣੇ ਹਮਾਂ ਨੂੰ ਠਕਣਾ ਪੈਂਦਾ ਜਿਹੜਾ ਜੂਰੀ ਸਵਾਰ ਹੁੰਦਾ ਜੀ ਇਹਦੇ ਠੱਕੇ ਉੱਤੇ ਪਾਣੀ ਨਾਲ ਠੀਕ ਸਰ ਇੱਕ ਵਾਰੀ ਫਲੈਗ ਆਫ ਕਰਕੇ ਫਿਰ ਤੁਸੀਂ 2 ਮਿੰਟ ਮੀਡੀਆ ਨੂੰ ਕਹਿ ਦੇਣਾ ਸਰ ਸਰ ਆਪਣਾ ਮੋਟਾ ਮਸਤਰੀ ਅੱਜ ਆਪਾਂ 47 ਕਰੋੜ ਦਾ ਸਮਾਂ ਦੇ ਰਹੇ ਹਾਂ 8 ਗੱਡੀਆਂ ਜਾ ਰਹੀਆਂ ਸਰ ਜਿਹੜਾ ਤੁਸੀਂ 플ੈਗ ਆਫ ਕਰੋਗੇ اور ٹوٹل ਸਰ 130 ਕਰੋੜ ASCII ਖਰਚਾਂਗੇ ਬਾਕੀ ਕਿਹੜੀ ਗੱਡੀ ਪਹਿਲੀ ਆਪਾਂ ਨਿਕਲ ਲੈ ਬੈਠੀ ਚਲੋ ਚਲੋ Merci. Adieu. ਸਾਰੇ ਫਾਇਰ ਨਾਲ ਰਿਲੇਟਡ ਲੇਟੈਸਟ ਜਿਹੜੇ ਇਕੁਪਮੈਂਟ ਹੈ ਉਹ ਵਕ ਵਕ ਜ਼ਿਲਿਆਂ ਨੂੰ ਸਮਰਪਿਤ ਕੀਤਾ ਜਾ ਰਿਹਾ ਜਿਦੇ ਵਿੱਚ ਛੋਟੀਆਂ ਅੱਗ ਬਜਾਉਣ ਵਾਲੀਆਂ ਗੱਡੀਆਂ ਵੱਡੀਆਂ ਅੱਗ ਬਜਾਉਣ ਵਾਲੀਆਂ ਗੱਡੀਆਂ ਕੋਈ ਬਿਲਡਿੰਗ ਕਲਾਪਸ ਹੋ ਜੇ ਉਹ ਉਸ ਨੂੰ ਪੱਥਰ ਨੂੰ ਜਾਂ ਮਲਵੇ ਨੂੰ ਕੱਟਣ ਵਾਸਤੇ ਵੱਡੇ ਕਟਰ ਵੀ ਨੇ ਇੱਕ ਇਸ ਤਰ੍ਹਾਂ ਦਾ ਯੰਤਰ ਹੈ ਜਿਹੜਾ ਉਥੇ ਲਾ ਦੋ ਤਾਂ ਥੱਲੇ ਜੇ ਕੋਈ ਥੋੜੀ ਜੀ ਵੀ ਹਰਕਤ ਹੁੰਦੀ ਹੈ ਕੋਈ ਇਦਾਂ ਦਾ ਟੱਚ ਵੀ ਕਰਦਾ ਹੈ ਜਾਂ ਉਹਦੇ ਸਾਹਾਂ ਦੀ ਗਰਮੀ ਉਹਨੂੰ ਕੈਚ ਕਰਕੇ ਉਹ ਦੱਸ ਦਿੰਦਾ ਕਿ ਕਿੰਨਾ ਕੁ ਡੂੰਘਾ ਬੰਦਾ ਕੋਈ ਕੋਈ ਜੀਵਤ ਹੈਗਾ ਤੇ ਇਥੋਂ ਆਪਾਂ ਉਹਦੀ ਸਹਾਇਤਾ ਨਾਲ ਕੱਢ ਵੀ ਸਕਦੇ ਹਾਂ ਇੱਕ ਗੈਸ ਡਿਟੈਕਟਰ ਹੈ 6 6 ਲਾਈਨें ਕੀ ਗੈਸ ਟੈਕਟਰ ਨੇ ਵੀ ਉਹ ਦੱਸ ਦਿੰਦੇ ਨੇ ਇਸ ਵਕਤ ਕਿਹੜੀ ਗੈਸ ਜਿਹੜੀ ਆ ਉਹ ਹਵਾ ਦੇ ਵਿੱਚ ਐ ਇੱਕ ਪੋਰਟੇਬਲ ਐਗਜ਼ੌਸਟ ਫੈਨ ਆ ਜੋ ਬੇਸਮੈਂਟ ਵਗੈਰਾ ਚ ਧੂਆ ਆ ਜਾਂਦਾ ਉਹ ਚਲਾ ਕੇ ਤੁਸੀਂ ਧੂਆ ਵੀ ਕੱਢ ਸਕਦੇ ਕੁ ਬੜਾ ਵਧੀਆ ਇੱਕ ਅੱਗ ਦੇ ਵਿੱਚ ਜਾਣ ਵਾਸਤੇ ਇੱਕ ਸੂਟ ਨੇ ਤੁਸੀਂ ਦੇਖੇ ਹੋਣਗੇ ਉਹ ਸਾਰੇ ਤੁਸੀਂ ਆਪਣੇ ਕੈਮਰੇ ਚ ਜੇ ਨਹੀਂ ਹੈ ਕਿ ਤਾਂ ਇਸ ਤੋਂ ਬਾਅਦ ਤੁਸੀਂ ਉਹ ਪਲੀਜ਼ ਉਹ ਗਾਈਡ ਵੀ ਕਰਦੇ ਆ ਸਾਰੇ ਦੱਸਦੇ ਆ ਸੋ ਅਸੀਂ 47 ਕਰੋੜ ਰੁਪਏ ਦਾ ਸਮਾਨ ਇਹ ਅਗਨ ਲੇਟਰ ਜੋ ਅੱਜ ਦੇ ਇਸ ਵਕਤ ਟਾਈਮ 'ਚ ਬਹੁਤ ਕੰਮ ਆ ਸਕਦਾ ਹੈ ਤੇ ਇਹਨੂੰ ਪਠਾਨਕੋਟ ਨੰਗਲ ਫਿਰੋਜ਼ਪੁਰ ਫਾਜ਼ਿਲਕਾ ਗੁਰਦਾਸਪੁਰ ਬਟਾਲਾ ਇਹ ਹਾਂਜੀ ਬਾਰਡਰ ਸਨਸੀ ਬਾਰਡਰ ਡਿਸਟ੍ਰਿਕਟ ਨੂੰ ਹੀ ਦੇ ਰਹੇ ਆ ਸੋ ਜੋ ਅੱਜ ਦੇ ਮਾਹੌਲ ਬਣਿਆ ਹੋਇਆ ਉਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਇੱਕ ਕਾਰ ਡਿੱਗਿਆ ਉੱਥੇ ਫਿਰੋਜ਼ਪੁਰ ਚ ਗੱਡੀ ਨੂੰ ਅਗ ਲੱਗੀ ਤਾਂ ਇਹ ਜੰਤਰ ਜਿਹੜੇ ਨੇ ਇਹ ਅੱਜ ਜਾਰੀ ਹੋ ਜਾਣਗੇ ਸਾਰੇ ਪਾਸੇ ਤੇ ਜੋ ਵੀ ਮਤਲਬ ਆਰਮੀ ਵੱਲੋਂ ਸਾਨੂੰ ਰਿਕੁਆਇਰਮੈਂਟਸ ਨੇ ਉਹ ਅਸੀਂ ਪੂਰੀਆਂ ਕਰ ਰਹੇ ਹੁਣੇ ਆਉਂਦੇ ਹੋਈ ਮੇਰੀ ਆਰਮੀ ਨਾਲ ਗੱਲ ਹੋਈ ਉਹਨਾਂ ਨੇ ਇੱਕ ਬੇਨਤੀ ਕੀਤੀ ਹੈ মিডিਆ ਰਾਹੀਂ ਮੈਂ ਦੱਸਣਾ ਚਾਹੁੰਨਾ ਕਿ ਕਈ ਵਾਰੀ ਕੋਈ ਜਿਵੇਂ ਕਿਸੇ ਡਰੋਨ ਦਾ 파ਟ ਕਿਸੇ ਡਿੱਗ ਪਿਆ ਜਾਂ ਕਿਸੇ ਮਿਜ਼ਾਈਲ ਦਾ 파ਟ ਡਿੱਗ ਪਿਆ ਖੇਤਾਂ ਚ ਜਿਵੇਂ ਬਠਿੰਡੇ ਖਬਰ ਆਈ ਸੀ ਪਠਾਨਕੋਟ ਤੋਂ ਖਬਰ ਆਈ ਸੀ ਗੁਰਦਾਸਪੁਰ ਦੇ ਪਿੰਡਾਂ ਦੀ ਖਬਰ ਆਈ ਹੈ ਅੰਮ੍ਰਿਤਸਰ ਦੇ ਪਿੰਡਾਂ ਦੀ ਖਬਰ ਆਈ ਹੈ ਤਾਂ ਮਤੋਰ ਤੇ ਲੋਕ ਉਹਨੂੰ ਦੇਖਣ ਲਈ ਦਿਨ ਚੜਦੇ ਨੂੰ ਉੱਥੇ ਚਲੇ ਜਾਂਦੇ ਨੇ ਇਹ ਹੱਥ ਜੋੜ ਕੇ ਬੇਨਤੀ ਹੈ ਔਰ ਮਿਲਟਰੀ ਵੱਲੋਂ ਹੈ ਐਡਵਾਈਜ਼ਰੀ ਹੈ ਕਿ ਕਿਰਪਾ ਕਰਕੇ ਜੇ ਤੁਹਾਡੇ ਕੋਈ ਤਮਾਕਾ ਹੋਇਆ ਜਾਂ ਕੁਝ ਹੈ ਤੁਸੀਂ ਉਹਦੀ ਇਨਫੋਰਮੇਸ਼ਨ ਇਮੀਡੀਏਟਲੀ ਪੁਲਿਸ ਨੂੰ ਜਾ ਆਰਮੀ ਨੂੰ ਦਿਓ ਉੱਥੇ ਆਪ ਜਾ ਜਾ ਕੇ ਰਸਨਾ ਕਰੋ ਕਿਉਂਕਿ ਉਹ ਕੁਝ 파ਟ ਉਹਦੇ ਜਿੰਦਾ ਵੀ ਹੁੰਦੇ ਨੇ ਹਜੇ ਉਹ ਜਿਹੜਾ ਬਰੂਦ ਉਹਦੇ ਵਿੱਚ ਭੱਤੋ ਖਰਿਆ ਹੁੰਦਾ ਪਕਰਿਆ ਹੁੰਦਾ ਜੇ ਕੋਈ ਤਮਾਕਾ ਹੋ ਗਿਆ ਬੰਦੇ ਉੱਥੇ ਇਕੱਠੇ ਹੋਏ ਬਹੁਤ ਨੁਕਸਾਨ ਹੋ ਸਕਦਾ ਸੋ ਬੇਨਤੀ ਇਹੀ ਕਰਦੇ ਆ ਕਿ ਬਿਲਕੁਲ ਘਬਰਾਉਣਾ ਨਹੀਂ ਵਾਹਾਂ ਚ ਨਹੀਂ ਆਉਣਾ ਮਿਲਟਰੀ ਵੱਲੋਂ ਸਾਨੂੰ ਹਰ ਦੋ ਦੋ ਘੰਟੇ ਬਾਅਦ ਅਪਡੇਟ ਵੀ ਕੀਤਾ ਜਾਂਦਾ ਕੁਝ ਚਾਹੀਦਾ ਹੁੰਦਾ ਮਿਲਟਰੀ ਨੂੰ ਕੋਈ ਸਕੂਲ ਚਾਹੀਦਾ ਜਾਂ ਕੋਈ ਕਾਲਜ ਚਾਹੀਦਾ ਠਹਿਰਨ ਵਾਸਤੇ ਜਾਂ ਕੁਝ ਐਂਬੂਲੈਂਸਾਂ ਚਾਹੀਦੀਆਂ ਨੇ ਕੋਈ ਅਸੀਂ ਨਾਲ ਦੀ ਨਾਲ ਉਹਨਾਂ ਨੂੰ ਪ੍ਰੋਵਾਈਡ ਕਰਵਾ ਦੇਣਾ ਸੋ ਜੇ ਕਿਤੇ ਕੋਈ ਤੁਹਾਨੂੰ ਇਹੋ ਜੀ ਚੀਜ਼ ਜਿਹੜੀ ਬੰਬ ਵਰਗੀ ਹੈ ਜਾਂ ਡਰੋਨ ਦਾ ਕੋਈ ਪਾਰਟ ਲੱਗਦਾ ਹੈ ਜਾਂ ਮਿਜ਼ਾਈਲ ਦਾ ਪਾਰਟ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕਰੋ ਫੌਜ ਉੱਥੇ ਆ ਕੇ ਜਿਹੜਾ ਉਹਨੂੰ ਡਿਫਿਊਜ਼ ਕਰੂਗੀ ਉਸ ਤੋਂ ਪਹਿਲਾਂ ਜਾ ਕੇ ਉੱਥੇ ਰਸ਼ ਕਰਕੇ ਦੇਖਣ ਦਾ ਜਿਹੜਾ ਉਹ ਸਿਲਸਲਾ ਬੰਦ ਹੋਣਾ ਚਾਹੀਦਾ ਸੋ ਮੈਂ ਬੇਨਤੀ ਕਰਦਾ ਸਾਰੇ ਪੰਜਾਬੀਆਂ ਨੂੰ ਕਿ ਜੇ ਰੱਬ ਨਾ ਕਰੇ ਤੁਹਾਡੇ ਇਲਾਕੇ ਚ ਇਸ ਤਰ੍ਹਾਂ ਦਾ ਕੁਝ ਪਾਇਆ ਜਾਂਦਾ ਤਾਂ ਪੁਲਿਸ ਨੂੰ ਤੇ ਆਰਮੀ ਨੂੰ ਇਨਫੋਰਮੇਸ਼ਨ ਦਿਓ ਉਹਦੇ ਉਤੋਂ ਤੋਂ ਦੂਰ ਰਹੋ ਕਿਉਂਕਿ ਹੋ ਸਕਦਾ ਉਹਦੇ ਚ ਹਜੇ ਉਹ ਜ਼ਿੰਦਾ ਹੋਵੇ ਹਜੇ ਉਹਦੇ ਚ ਬਰੂਦ ਜਿਹੜਾ ਉਹ ਫਟਿਆ ਨਾ ਹੋਵੇ ਜਾਂ ਡਿਫਿਊਜ਼ ਨਾ ਹੋਇਆ ਹੋਵੇ ਸੀਐਮ ਸਰ ਕੋਈ ਵਾਰੀ ਪਾਕਿਸਤਾਨ ਦੇ ਰੱਖਿਆ ਮਿਸਟਰ ਦਾ ਬਿਆਨ ਆਇਆ ਸੀ ਤਣਾਅ ਘਟਨ ਕਰਨ ਨੂੰ ਤਿਆਰ ਰਹਿਤਾ ਲੱਗਦਾ ਹੈ ਕਿ ਜਿਹੜਾ ਦੇਖੋ ਜਿਸ ਤਰ੍ਹਾਂ ਉਹ ਕਰ ਰਹੇ ਨੇ ਫਾਇਰਿੰਗ ਵੀ ਕਰ ਰਹੇ ਹੈ ਹੁਣ ਤਾਂ ਉਹ ਤਾਂ ਮਿਜ਼ਾਈਲਾਂ ਲੰਬੀ ਦੂਰੀ ਦੀ ਵੀ ਛੱਡਣ ਲੱਗੇ ਸਿਰਸੇ ਜਿਹੜੀ ਡਿੱਗੀ ਹੈ ਤੇ ਮਤਲਬ ਇੱਕ ਪਾਸੇ ਤਾਂ ਉਹ ਹਰ ਰੋਜ਼ ਰਾਤ ਨੂੰ ਡਰੋਨਾਂ ਦੀ ਗਿਣਤੀ ਮਿਜ਼ਾਈਲਾਂ ਦੀ ਗਿਣਤੀ ਵਧਾ ਰਹੇ ਨੇ ਉਹ ਤਾਂ ਦਿਨੇ ਵੀ ਹੋ ਗਿਆ 11:30 ਵਜੇ ਪਠਾਨਕੋਟ ਦੀ ਖਬਰ ਹੈ 에어ਪੋਰਟ ਸਟੇਸ਼ਨ ਦੀ ਤਾਂ ਇੱਕ ਪਾਸੇ ਤਾਂ ਗੋਲੇ ਚਲਾ ਰਹੇ ਐ ਜਾਂ ਡਰੋਨ ਦੂਜੇ ਪਾਸੇ ਕਹਿੰਦੇ ਅਸੀਂ ਤਣਾ ਖਤਮ ਕਰਨ ਤਿਆਰ ਆ ਕਿ ਪਾਕਿਸਤਾਨ ਦਾ ਦੋਰਾ ਚਿਹਰਾ ਜਿਹੜਾ ਹੈ ਇਹ ਨਹੀਂ ਚੱਲੂਗਾ ਔਰ ਅੱਜ 4 ਵਜੇ ਸਰਬ ਧਰਮ ਮੀਟਿੰਗ ਰਾਜਪਪੰਚ ਗਵਰਨਰ ਸਾਹਿਬ ਅਸੀਂ ਉਹਨੂੰ ਜਿਹੜਾ ਬੁਲਾਇਆ ਔਰ 5 ਵਜੇ ਆਲ ਪਾਰਟੀ ਮੀਟਿੰਗ ਤਾਂ ਕਿ ਅਸੀਂ ਫੌਜ ਨੂੰ ਇਹ ਮੈਸੇਜ ਦੇ ਦਈਏ ਕਿ ਸਾਰੇ ਧਰਮਾਂ ਦੇ ਲੋਕ ਸਾਰੇ ਰਾਜਨੀਤਿਕ ਪਾਰਟੀਆਂ ਦੇ ਲੋਕ ਆਪਣੇ ਆਪਣੇ ਨਿੱਜੀ ਮਫਾਦਾਂ ਤੋਂ ਧਰਮਾਂ ਤੋਂ ਉੱਪਰ ਉੱਠ ਕੇ ਔਰ ਰਾਜਨੀਤਿਕ ਪਾਰਟੀਆਂ ਆਪਣੀ ਰਾਜਨੀਤੀ ਤੋਂ ਆਪਣੇ ਪਾਰਟੀਆਂ ਤੋਂ ਉੱਪਰ ਉੱਠ ਕੇ ਇਸ ਵਕਤ ਫੌਜ ਦੇ ਨਾਲ ਖੜੇ ਆ ਬਿਲਕੁਲ ਹੌਸਲਾ ਵਧਾਉਣ ਵਾਸਤੇ ਉਹਨਾਂ ਦਾ ਤੋ so, 4 ਵਜੇ ਸਰਬ ਧਰਮ ਮੀਟਿੰਗ ਹੈ ਰਾਜਪਬੰਚ 5 ਵਜੇ ਸਰ ਪਾਰਟੀ ਮੀਟਿੰਗ ਹੈ ਪੋਲੀਟਿਕਲ ਪਾਰਟੀ ਜਿਹੜਾ ਨੁਕਸਾਨ ਹੈ ਉਹ ਦੋਸਤ ਜਿਆਦਾ ਹੋ ਰਿਹਾ ਇੱਕ ਚੰਗ ਜ਼ਿਆਦਾ ਹੋ ਰਿਹਾ ਔਰ ਦੂਜਾ ਨੁਕਸਾਨ ਪੰਜਾਬ ਨੂੰ ਹੋ ਰਿਹਾ ਉਸ ਤੋਂ ਕਿਸ ਤਰੀਕੇ ਨਾਲ ਉਪਰੰਦ ਲਈ ਜਾਂ ਫਿਰ ਜਾਂ ਕਿਹ ਲਈ ਕਿ ਉਹਨਾਂ ਕੋ ਕਿਸ ਤਰੀਕੇ ਦਾ ਮਹਾਰਾਤਰੀ ਕੁਝ ਪਲਾਨਸ ਕੀਤੇ ਗਏ ਨੇ ਅੰਦਰ ਤੱਕ ਕਿ ਹਰ ਦਾ ਲੜਾਈ ਖਤਮ ਨਹੀਂ ਹੋਈ ਦੇਖੋ ਪੰਜਾਬ ਜੰਮਿਆਂ ਨੂੰ ਨਿਤ ਮਹਿਮਾ ਕਿਉਂਕਿ ਸਾਡਾ ਬਾਰਡਰ ਲੱਗਦਾ ਉਹਨਾਂ ਨਾਲ ਔਰ ਬਿਲਕੁਲ ਫਲੈਟ ਗਰਾਊਂਡ ਬਾਰਡਰ ਹੈ ਜੀ Rajasthan ਚ ਜਿਹੜੇ ਨੇ ਉਹ ਰੇਤ ਦੇ ਟਿੱਬੇ ਨੇ ਇੱਧਰ ਪਹਾੜ ਨੇ ਇਹੀ ਇੱਕ ਬਾਰਡਰ ਹੈ ਜਿਹਦੇ ਵਿੱਚ ਆਈ ਕੰਟੈਕਟ ਹੋ ਜਾਂਦਾ ਕਿ ਉਹ ਸਾਹਮਣੇ ਪਾਕਿਸਤਾਨ ਦੇ ਪਿੰਡ ਦਿਖਦੇ ਨੇ ਬਿਲਕੁਲ ਅੱਖਾਂ ਰਾਈ ਨੰਗੀ ਅੱਖਾਂ ਰਾਈ ਦਿਖਦੇ ਨੇ ਦੁਰਵੀਨ ਰਾਈ ਜਾਉ ਵੀ ਜਾਣ ਦੀ ਲੋੜ ਨਹੀਂ ਸੋ ਇਸ ਕਰਕੇ ਸਾਨੂੰ ਮੀਸ ਸੀ ਅਸੀਂ ਪਹਿਲੀ ਤਿਆਰ ਸੀ ਕਿ ਉਹ ਕਰਨਗੇ ਤਾਂ ਇਧਰਲੇ ਪਾਸੇ ਆਉਣਗੇ ਤਾਂ ਪੰਜਾਬ ਨੇ ਪਹਿਲਾਂ ਵੀ फ्रंट ਤੇ ਲੜਾਈ ਲੜਈਏ ਪੰਜਾਬ ਹੁਣ ਵੀ ਫਰंट ਤੇ ਲੀਡ ਕਰੂਗਾ ਔਰ ਅੱਜ ਜਿਹੜੇ ਜ਼ਖਮੀ ਹੋਏ ਨੇ ਫਿਰੋਜ਼ਪੁਰ ਵਾਲੇ ਇਨਸੀਡੈਂਟ ਚੋਂ ਡੀ ਐਮ ਸੀ ਅਸੀਂ ਉਹਨਾਂ ਨੂੰ ਐਡਮਿਟ ਕਰਵਾਇਆ ਤੇ ਚੀਮਾ ਸਾਹਿਬ ਉੱਥੇ ਗਏ ਹੋਏ ਨੇ ਕੱਲ ਨੂੰ ਮੈਂ ਮਤਲਬ ਤੁਨ ਦਾਸਨੀ ਸਾਧਾ ਮਤਲਬ ਕਿਉਂਕਿ ਥੋੜਾ ਲੋਕੇਸ਼ਨ ਰੱਖਣਾ ਪੈਂਦਾ ਟਾਪ ਸੀਕ੍ਰੇਟ ਕੱਲ ਨੂੰ ਮੈਂ ਉਹਨਾਂ ਏਰੀਆ ਦਾ ਵੀ ਦੌਰਾ ਕਰੂੰਗਾ ਜਿੱਥੇ-ਜਿੱਥੇ ਮੈਜ਼ੈਲਾਂ ਡਿੱਗੀਆਂ ਜਾਂ ਖੇਤਾਂ 'ਚ ਮੈਂ ਲੋਕਾਂ ਨੂੰ ਮਿਲ ਕੇ ਆਉਂਗਾ ਪੈਨਿਕ ਨਾ ਹੋ ਕੋਈ ਸਟੋਰੇਜ ਕਰਨ ਦੀ ਲੋੜ ਨਹੀਂ ਕੋਈ ਗੈਸ ਗੈਸ ਸਿਲੰਡਰ ਭਰਾ ਲੋ ਗੱਡੀਆਂ ਦੇ ਟੈਂਕੀਆਂ ਭਰਾ ਲੋ ਵਾਲੀ ਇੱਕ ਐਦਾਂ ਦੀ ਸਿਚੁਏਸ਼ਨ ਹੈ ਨਹੀਂ ਸਭ ਕੁਝ ਸਾਡੇ ਕੋਲੇ ਪ੍ਰੋਪਰ ਹੈਗਾ ਤੇਲ ਵੀ ਹੈਗਾ ਗੈਸ ਵੀ ਹੈਗੀ ਆ ਜਰੂਰੀ ਵਸਤਾਂ ਸਭ ਕੁਝ ਕੋਈ ਐ ਨਹੀਂ ਕਰਨ ਦੀ ਲੋੜ ਕੇ ਖਰੀਦ ਕੇ ਰੱਖ ਲੋ ਜਾਂ ਕੋਈ ਬਲੈਕ ਮਾਰਕੀਟਿੰਗ ਸ਼ੁਰੂ ਹੋ ਜੇ ਜਾਂ ਕੋਈ ਸਟੋਰੇਜ ਸ਼ੁਰੂ ਹੋ ਜੇ ਇਹਦੇ ਵਾਸਤੇ ਅਸੀਂ ਡਿਪਟੀ ਕਮਿਸ਼ਨਰ ਨੂੰ ਡਿਊਟੀ ਲਗਾਤੀ ਸਾਡੇ ਮੰਤਰੀਆਂ ਦੀ ਵੀ ਡਿਊਟੀ ਲਗਾਤੀ ਦੋ ਦੋ ਮਨਿਸਟਰ ਹਰ ਜ਼ਿਲ੍ਹੇ ਦੇ ਚ ਬਾਰਡਰ ਦੇ ਚ ਇਹੀ ਮਾਨੀਟਰ ਕਰਨਗੇ ਕੋਈ ਕੋਈ ਇੱਥੇ ਬਲੈਕ ਮਾਰਕੀਟਿੰਗ ਜਾਂ ਕੋਈ ਆ ਕੋਈ ਰੋਕ ਕੇ ਆਪਣਾ ਸਮਾਨ ਉਹਨੂੰ ਮਹਿੰਗਾ ਮਹਿੰਗਾ ਵੇਚਣ ਦੀ ਕੋਸ਼ਿਸ਼ ਨਾ ਕਰੇ। ਇਹ ਜਿੰਸਾ ਉਹਨਾਂ ਨੇ ਇਸ ਤਰ੍ਹਾਂ ਦਾ ਫੈਲਾਇਆ ਹੈ। ਯਾਨੀ ਰੂਮਰ ਜਿਹੜੀ ਹੈਗੀ ਹੈ ਉਹ ਫੈਲਾ ਰਹੇ ਨੇ। ਸੋਸ਼ਲ ਮੀਡੀਆ ਤੇ ਕਈ ਇਸ ਤਰ੍ਹਾਂ ਦੇ ਸਲਾਰਤੀ ਜਿਹਾ ਨਹੀਂ ਦੂਜੇ ਮੀਡੀਆ ਵੀ ਵਿੱਚੀ ਹੈ। ਮੈਨਸਟਰੀ ਮੀਡੀਆ ਵੀ ਵਿੱਚੀ ਹੈ। ਜੇ ਉਹਨੇ ਬੰਬ ਹੋਣੇ ਨੇ ਆਪਣੇ ਕੋਲੇ ਨਾ ਉਹਨਾਂ ਕੋਲੇ। ਉਹਨੇ ਜਹਾਜ਼ ਨਹੀਂ ਹੋਣੇ ਜਿੰਨੇ ਚਲਾ ਬੈਠੇ ਹੋ ਤੁਸੀਂ ਕੰਪਿਊਟਰ ਨਾਲ। ਕਿਰਪਾ ਕਰਕੇ ਮੈਂ ਮੀਡੀਆ ਨੂੰ ਬੇਨਤੀ ਕਰਦਾ ਹਰ ਗੱਲ ਟੀਆਰਪੀ ਖੁੱਸ ਗਈ ਹੈ। ਭਾਰਤ ਕਿ ਸਨਾ ਪਾਕਿਸਤਾਨ ਮੇਂ ਰਾਵਲਪਿੰਡੀ ਮੇਂ ਲੜਾਏਗਾ। ਝੰਡਾ ਮਤਲਬ ਥੋੜਾ ਜਿਹਾ ਇਸ ਗੱਲ ਤੋਂ ਗਰੇਜ਼ ਕਰੋ ਕਿ ਇਸ ਮੈਂ ਮੌਕਾ ਸਾਥ ਦਿਓ ਕਬਰੌਣ ਦੀ ਲੋੜ ਨਹੀਂ ਉਹ ਤੁਹਾਡੀਆਂ ਖਬਰਾਂ ਸੁਣ ਕੇ ਤੁਰ ਪੈਂਦੇ ਆ ਉਧਰ ਨੂੰ ਵੀ ਜੇ ਤੇਲ ਭਰ ਆ ਲਈਏ ਤਾਂ ਕੰਮ ਖਰਾਬ ਹੋ ਗਿਆ ਸੋ ਸੋਸ਼ਲ ਮੀਡੀਆ ਕੱਲਾ ਨਹੀਂ ਸੋਸ਼ਲ ਮੀਡੀਆ ਤੇ ਤੁਸੀਂ ਤਾਂ ਯਕੀਨ ਜਿਹੜਾ ਮੇਨ ਸਟਰੀਮ ਮੀਡੀਆ ਦਾ ਯਕੀਨ ਵਾਲਾ ਮੀਡੀਆ ਹੈ ਕੋਈ ਤੁਹਾਡੀ ਇਨਫੋਰਮੇਸ਼ਨ ਲੈਣ ਵਾਸਤੇ ਲੋਕ ਟੀਵੀ ਆਨ ਕਰਦੇ ਨੇ ਉਧਰੋਂ ਇਨਫੋਰਮੇਸ਼ਨ ਦੀ ਬਜਾਏ ਬਲਦਾ ਵੀ ਜੰਗ ਲੱਗੀ ਪਈ ਆ ਹੋਗਾ ਹੋ ਗਿਆ ਉਹ ਬੰਦ ਹੀ ਕਰ ਦਿੰਦੇ ਨੇ ਵੀ ਯਾਰ ਰਹਿਣ ਦਿਓ ਸੋ ਸਰਕਾਰ ਨੂੰ ਆ ਕੇ ਕਲੀਅਰ ਕਰਨਾ ਪੈਂਦਾ ਹੈ ਜਾਂ ਜਿਹੜੀ ਮੀਡੀਆ ਚ ਗੱਲ ਚੱਲੀ ਹੈ ਝੂਠ ਹੈ ਆ ਸੱਚ ਹੈ ਸੋ ਇਸ ਤਰ੍ਹਾਂ ਨਾ ਕਿਹਾ ਕਿ ਕਿਹੜੇ ਟਾਰਗੇਟ ਕੋਲ ਦੇ ਵਿੱਚ ਦੀ ਵੰਡ ਸੀ ਹੈ ਜਿਹੜਾ ਟਾਰਗੇਟ ਹੋ ਰਹੇ ਹੈ ਇਮਰਜੈਂਸੀ ਕਿ ਅਗਰ ਉਹ ਕਹੇ ਪਠਾਨਕੋਟ ਦੇ ਜੋ ਜਿੱਤੇ ਬਾਰਡਰ ਏਰੀਆ ਇੰਟੈਂਸਿਟੀ ਬਿਲਕੁਲ ਵੱਧ ਚੁੱਕੀ ਹੈ ਕੱਲ ਰਾਤ ਕੋ ਵੀ ਅਟੈਕ ਹੋਇਆ ਤੇ ਅੱਜ ਸਵੇਰੇ ਵੀ ਅਟੈਕ ਹੈ ਸਰ ਇਸ ਦੇ ਨਾਲ ਇੱਕ ਮੰਤਰੀ ਲਗਾਤਾਰ ਬਾਰਡਰ ਏਰੀਆ ਦੇ ਵਿੱਚ ਤਾਇਨਾਤ ਹੈ ਮੈਂ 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 ਤਿੰਨਾਂ ਦੇ ਸਵਾਲਾਂ ਦੇ ਜਵਾਬ ਦੇ ਤਿੰਨਾਂ ਦੇ ਸਵਾਲਾਂ ਦੇ ਜਵਾਬ ਦੇਖੋ ਇਹਨਾਂ ਨੇ ਕਹਿਣਾ ਕਿ ਜੋ ਪਠਾਨਕੋਟ ਦੇ ਵਿੱਚ ਰਾਤ ਵੀ ਹੋਇਆ ਹੈ ਵੱਧਿਆ ਉਹਨਾਂ ਦੀ ਗਿਣਤੀ ਬਾਦੀ ਜਾ ਰਹੀ ਹੈ ਸੋ ਇਹ ਪਹਿਲਾ ਸਵਾਲ ਵੀ ਇਹੀ ਹੋਇਆ ਸੀ ਕਿ ਇੱਕ ਪਾਸੇ ਕਹਿੰਦੇ ਤਣਾਅ ਘੱਟ ਕਰੋ ਦੂਜੇ ਪਾਸੇ ਕਹਿੰਦੇ ਗਿਣਤੀ ਵਧਾ ਦਿਓ ਡਰੋਨ ਇੱਧਰ ਨੂੰ ਜਾਂ ਮਜ਼ਾਈਲਾਂ ਇੱਧਰ ਨੂੰ ਛੱਡਣ ਦੀ ਦੂਜੀ ਰਹਿਸ਼ੀ ਇਲਾਕਾ ਕਹਿੰਦੇ ਇਹ ਬਹੁਤ ਮੰਦਪਾਗੀ ਗੱਲ ਹੈ ਭਾਰਤੀ ਫੌਜ ਨੇ ਉਹਨਾਂ ਦੇ ਜਿਹੜੇ ਟੈਰਿਸਟਾਂ ਦੇ ਟ੍ਰੇਨਿੰਗ ਸੈਂਟਰ ਨੇ ਜਾਂ ਉਹਨਾਂ ਦੇ ਮੁਖੱਲੇ ਨੇ ਵੱਡੇ ਵੱਡੇ ਲਸ਼ਕਰੇ ਤੋਇਬਾ ਦੇ ਜਾਂ ਹਿਜਬੁੱਲ ਦੇ ਜੈਸੀ ਮੁਹੰਮਦ ਉਹਨਾਂ ਨੂੰ ਟਾਰਗੇਟ ਕੀਤਾ ਆਪਾਂ ਕੋਈ ਰਹਿਸ਼ੀ ਹਲਕ ਇਲਾਕੇ 'ਚ ਉਹਨਾਂ ਦੇ ਲਿੰਕ ਕੀਤਾ ਟਾਰਗੇਟ ਉਹੋ ਕਰਦੇ ਰਹਿ ਰਹੇ ਸੀ ਲਾਕੇ ਨੇ ਠੀਕ ਹੈ ਨਾ ਸੋ ਇਸ ਕਰਕੇ ਮਤਲਬ ਇੱਕ ਬਹੁਤ ਕਾਰਜਾਤਪੂਰਨ ਲੱਗੇ ਕਿ ਤੁਸੀਂ ਆਮ ਲੋਕਾਂ ਨੂੰ ਰਾਤ ਨੂੰ ਸੁੱਤੇ ਪਿਆ ਦੇ ਘਰਾਂ ਵੱਲੋਂ ਜਿਹੜਾ ਉਹ ਕੰਪਿਊਟਰ ਚ ਫੀਡ ਕਰਕੇ ਤੁਸੀਂ ਉੱਥੇ ਭੇਜ ਦਿਓ ਤੇ ਲੋਕ ਮਰਨ ਪੈਣ ਕੋਵੇ ਸੋ ਇਸ ਤਰ੍ਹਾਂ ਦੀ ਜਿਹੜੀ ਹੈ ਸਿਚੁਏਸ਼ਨ ਦੇ ਨਾਲ ਵੀ ਨਿਸ਼ਠੇ ਨੂੰ ਤਿਆਰ ਆ ਉਹਨੂੰ ਕਿਤੇ ਰਸਤੇ 'ਚ ਹੀ ਕਿਸੇ ਆਬਾਦੀ ਤੋਂ ਪਹਿਲਾਂ ਉਹਨੂੰ ਡਰੋਨ ਨੂੰ ਜਿਹੜਾ ਸੁੱਟ ਲਿਆ ਜਾਵੇ ਜਾਂ ਮਿਜ਼ਾਈਲਾਂ ਨੂੰ ਜਿਹੜਾ ਉਹ ਰਸਤੇ 'ਚ ਖੇਤਾਂ 'ਚ ਰੋਕ ਲਿਆ ਜਾਵੇ ਤਾਂ ਕਿ ਰਹਿਸ਼ੀ ਲੱਕ ਜਹ ਹਜੇ ਤੱਕ ਕੋਈ ਇਸ ਤਰ੍ਹਾਂ ਦੀ ਕੈਜੂਐਲਟੀ ਦੀ ਖਬਰ ਹੈ ਨਹੀਂ ਸਿਰਫ ਫਿਰੋਜ਼ਪੁਰ ਦੀ ਜਿਹੜੀ ਖਬਰ ਆ ਉਹ ਤੁਹਾਨੂੰ ਕੋਈ ਨਾ ਡਿਮਾਈਡ ਵੀ ਆਇਆ ਸਾਹਿਬ ਕੋਈ ਰੋਕੋ ਨਾ ਤੇ ਜਿਹੜੇ ਪੀੜਿਤ ਨੇ ਯੂਨੀਵਰਸਿਟੀ ਦੇ ਵਿੱਚ ਬੱਚੇ ਜਿਹੜੇ ਬਾਹਰੋਂ ਪੜ੍ਹਦੇ ਨੇ ਉਹਨਾਂ ਵਾਸਤੇ ਵੀ ਕੋਈ ਐਡਵਾਈਸ ਜੀ ਸਰਕਾਰ ਵੱਲੋਂ ਹਾਂ ਕੀਤੀ ਗਈ ਹੈ ਕਈ ਯੂਨੀਵਰਸਿਟੀ ਦੇ ਜਾਂ ਕਾਲਜ ਦੇ ਬੱਚੇ ਜਿਹੜੇ ਬਾਹਰੋਂ ਪੜ੍ਹਦੇ ਨੇ ਤਾਂ ਉਹਨਾਂ ਨੂੰ ਜ਼ਬਰਦਸਤੀ ਕਹਿਆ ਜਾ ਰਿਹਾ ਤੁਸੀਂ ਚਲੇ ਜਾਓ ਇੱਥੋਂ ਅਸੀਂ ਐਡਵਾਈਸ ਕੀਤਾ ਕਿਸੇ ਬੱਚੇ ਨੂੰ ਜਾਣ ਤੇ ਮਜਬੂਰ ਨਾ ਕਰੋ ਠੀਕ ਹੈ ਨਾ ਉਹਨਾਂ ਦੀ ਸੇਫਟੀ ਉਹ ਸਪੈਸਿਫਿਕ ਜੁਨੀਵਰਸਿਟੀ ਪ੍ਰਾਈਵੇਟ ਜੁਨੀਵਰਸਿਟੀ ਹੈ ਚਾਹੇ ਚਾਹੇ ਪ੍ਰਾਈਵੇਟ ਕਾਲਜ ਹੈ ਉਹਨਾਂ ਦੀ ਹੋਊਗੀ ਔਰ ਕੁਛ ਜਿਹੜੀ ਜਿਵੇਂ ਸੰਸਥਾ ਮੈਡੀਕਲ ਕਾਲਜ ਅੰਮ੍ਰਿਤਸਰ ਉਹ ਕਹਿੰਦੇ 14 ਤਰੀਕ ਨੂੰ ਅਸੀਂ ਪੇਪਰ ਲੈਣੇ ਆ ਤਾਂ ਐਸ ਮੌਲ ਚ ਕਿਵੇਂ ਪੇਪਰ ਹੋ ਜਾਣਗੇ ਜੀ ਸੋ ਅਸੀਂ ਸਾਰਿਆਂ ਨੂੰ ਇਹ ਵੀ ਐਡਵਾਈਸਰੀ ਜਾਰੀ ਕੀਤੀ ਹੈ ਕਿ ਕੋਈ ਐਗਜ਼ਾਮ ਜਿਹੜਾ ਕੰਪੀਟੀਸ਼ਨ ਦਾ ਉਹਨੂੰ ਫਿਲਹਾਲ ਡਿਲੇ ਕਰੋ ਬਾਅਦ ਚ ਕਰ ਲਿਓ ਤਾਂ ਪਰ ਇਹ ਨਹੀਂ ਹੈਗਾ ਕਿ ਤੁਸੀਂ ਮਜਬੂਰ ਕਰੋਗੇ ਪੇਪਰ ਲੈਣੇ ਆ ਅਸੀਂ ਕਿਸੇ ਵੀ ਸੰਸਥਾ ਦੇ ਵਿੱਚ ਕੋਈ ਇਸ ਤਰ੍ਹਾਂ ਹੁੰਦਾ ਹੈ ਸਾਡੇ ਕੋਲ ਰਿਪੋਰਟ ਆਉਂਦੀ ਅਸੀਂ ਨਾਲ ਦੇ ਨਾਲ ਸਿستم ਨੂੰ ਲੈ ਕੇ ਬਜਟ ਕਲ ਕੈਬਨਿਟ ਚ ਪਾਸ ਹੋ ਗਿਆ ਕਿ ਉਸ ਨੂੰ ਲੈ ਕੇ ਕੋਈ ਟਾਈਮ ਬਾਉਂਡ ਸਿਚੁਏਸ਼ਨ ਕਿਉਂਕਿ ਉਹ ਤਾਂ ਐਸ अर्ਲੀ ਐਸ ਪੋਸੀਬਲ ਦੇਖੋ ਐਸ ਪਰ ਐਸ अर्ਲੀ ਐਸ ਪੋਸੀਬਲ ਅਸੀਂ ਉਹ ਨੌ ਜਿਹੜੇ ਨੇ ਉਹ ਬਾਕੀ 15 ਉਹਨਾਂ ਕੋਲ ਪਹਿਲੇ ਹੀ ਨੇ ਬਾਕੀ ਜਾਂਦਾ ਵੀ ਆਉਣ ਵਾਲੇ ਵੀ ਹੋਰ ਮਤਲਬ ਸਾਨੂੰ 54 ਚਾਹੀਦੇ 10 ਕਿਲੋਮੀਟਰ ਇੱਕ ਐਂਟੀ ਡੋਨ 10 ਕਿਲੋਮੀਟਰ ਨੂੰ ਕਵਰ ਕਰਨਾ 532 ਕਿਲੋਮੀਟਰ ਉਹ ਤਾਂ ਸਾਨੂੰ 54 ਚਾਹੀਦੇ ਐ ਬੜੀ ਜਲਦੀ 54 54 ਤੱਕ ਪਹੁੰਚ ਜਾਗੇ ਇਹਨਾਂ ਦੀ ਲਾਂਚਿੰਗ ਕਰਕੇ ਇਹਨਾਂ ਨੂੰ ਪਾਇਲਟ ਕਰਕੇ ਅਸੀਂ ਦੇਖੀਏ ਸੀ ਨਾਲ ਉਹਨਾਂ ਦੇ ਅਸੀਂ ਨਾਲ ਫੌਜ ਦੇ ਨਾਲ ਆ ਔਰ ਜਬ ਜੋ ਵੀ ਕੁਝ ਉਹਨਾਂ ਨੂੰ ਚਾਹੀਦਾ ਕੋਈ ਐਂਬੂਲੈਂਸ ਚਾਹੀਦੀ ਐ ਕੋਈ ਉਹਨਾਂ ਨੂੰ ਕੋਈ ਕਿਸੇ ਕਿਸਮ ਦਾ ਕੋਈ ਕੈਂਪ ਲਾਉਣ ਵਾਸਤੇ ਸਕੂਲ ਕਾਲਜ ਦੀ ਬਿਲਡਿੰਗ ਚਾਹੀਦੀ ਐ ਅਸੀਂ ਨਾਲ ਦੀ ਨਾਲ ਪ੍ਰੋਵਾਈਡ ਕਰਵਾ ਦਿੱਤੀ ਜੀਐਮ ਸਾਹਿਬ ਦੇ ਲੈਵਲ ਤੇ ਵੀ ਆਇਆ ਲਗਾਤਾਰ ਬਹੁਤਾਰੇ ਕੋਸ਼ਿਸ਼ਾਂ ਸਰਕਾਰ ਉਹ ਕਰਦੇ ਜਾ ਰਹੀ ਹੈ ਪਰ ਇਹ ਸਾਰੇ ਮਸਲਾ ਜਿਹੜੇ ਉਹ ਤੱਕੇ ਨੇ ਉਹਨਾਂ ਤੇ ਦੀ ਮੇਕਾ ਤੇ ਵੀ ਲੈ ਜੋਨਲੀ ਕੁਛ ਕਰਦੇ ਹੋ ਜੀ ਸਾਡੀ ਦੇਖੋ ਬਾਰ ਬਾਰ ਵਿਕਤਮ ਜਿਹੜੇ ਨੇ ਹਜੇ ਤੱਕ ਤਾਂ ਕੋਈ ਬੈਟਲ ਕੈਜੁਐਲਟੀ ਹੋਈ ਨਹੀਂ ਪਰ ਰੱਬ ਨਾ ਕਰੇ ਕੁਛ ਇਸ ਤਰ੍ਹਾਂ ਹੁੰਦਾ ਸੀ ਨਾਲ ਖੜਾਗੇ ਨਾਟ ਓਨਲੀ ਮੁਲਾਜ਼ਮ ਕੋਈ ਆਮ ਜਿਹੜਾ ਸਿਵਿਲਨ ਵੀ ਹੈ ਉਹਦਾ ਵੀ ਸਾਰਾ ਖਰਚਾ ਵੀ ਇਲਾਜ ਦਾ ਵੀ ਅਸੀਂ ਉਹ ਤੇ ਫਰਿਸ਼ਤੇ ਚ ਕੱਲ ਉਹਨੂੰ ਐਡ ਕਰ ਲਿਆ ਠੀਕ ਹੈ ਨਾ ਕੋਈ ਕੱਲ ਨੂੰ ਕੋਈ ਕਿਸਦਾ ਘਰ ਟੈਂਦਾ ਜਾਂ ਕੋਈ ਹੋਰ ਉਹਦੇ ਜਾ ਮਾਲ ਦਾ ਕੋਈ ਨੁਕਸਾਨ ਹੁੰਦਾ ਕੋਈ ਪ੍ਰਾਪਰਟੀ ਦਾ ਉਹ ਅਸੀਂ ਦੋਨਾਂ ਵੱਲੋਂ ਸੀਐਮ ਤੇ ਗਵਰਨਰ ਵੱਲੋਂ ਸਾਂਝੇ ਤੌਰ ਤੇ ਅੱਜ ਕਈ ਸੂਬਿਆਂ 'ਚ ਬੁਲਾਈ ਜਾ ਰਹੀ ਹੈ ਤੇ ਉਹਦਾ ਹੀ ਹਿੱਸਾ ਹੈ ਕਿ ਪੰਜਾਬ ਕਿਉਂਕਿ ਬਹੁਤ ਹੀ ਫਰੰਟ ਤੇ ਲੜ ਰਿਹਾ ਹੈ ਤੇ ਪੰਜਾਬ ਲਈ ਬਹੁਤ ਜ਼ਰੂਰੀ ਹੈ 5 ਵਜੇ ਜੀ ਰਾਜਪਾਪਨ ਚ ਹਾਂ 4 ਵਜੇ ਸਰਬ ਧਰਮ ਸਾਰੇ ਧਰਮਾਂ ਦੇ ਜਿਹੜੇ ਧਰਮਗੁਰੂ ਨੇ ਜਾਂ ਜਿਹੜੇ ਉਹਨਾਂ ਦੇ ਮੋਤਵਰ ਸਖਸ਼ੀਤਾਂ ਧਾਰਮਿਕ ਸਖਸ਼ੀਤਾਂ ਨੇ ਗਿਆਨੀ ਗੁਣੀ ਲੋਕ ਨੇ ਉਹਨਾਂ ਨਾਲ 4 ਵਜੇ ਉਸੇ ਜਗ੍ਹਾ ਤੇ ਰਾਜਪਾਪਨ ਤੇ 5 ਵਜੇ ਆਲ ਪਾਰਟੀ